ਬਠੋਈ ਪਿੰਡ ਦੇ ਐਸੀ ਲੋਕ ਜਨਰਲ ਵਰਗ ਦੇ ਲੋਕਾਂ ਨੇ ਬੁਰੀ ਤਰ੍ਹਾਂ ਕੁੱਟੇ। ਐਸੀ ਕਮਿਸ਼ਨ ਪੰਜਾਬ ਦਾ ਚੇਅਰਮੈਨ ਲੈ ਰਿਹਾ ਜਹਾਜ਼ਾਂ ਦੇ ਝੂਟੇ। ਪਿੰਡ ਬਠੋਈ ਦੇ ਐਸੀ ਸਮਾਜ ਨਾਲ ਜਨਰਲ ਵਰਗ ਵੱਲੋਂ ਹੋਈ ਕੁੱਟਮਾਰ ਦਾ ਮਾਮਲਾ ਪਹੁੰਚਿਆ ਮਾਨਯੋਗ ਹਾਈਕੋਰਟ ਵਿੱਚ। ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਦੋਸ਼ੀਆਂ ਤੇ ਜਲਦ ਕਾਰਵਾਈ ਨਾ ਹੋਈ ਤਾਂ ਸਾਰੀਆਂ ਸਮਾਜਿਕ, ਧਾਰਮਿਕ ਅਤੇ ਰਾਜਸੀ ਜਥੇਬੰਦੀਆਂ ਨੂੰ ਨਾਲ ਲੈ ਕੇ ਕਰਾਂਗੇ ਡੀਸੀ ਪਟਿਆਲਾ ਦਾ ਘਿਰਾਓ। ਅਜੈਬ ਸਿੰਘ ਬਿਠੋਈ ਨੇ ਕਿਹਾ ਕਿ ਐਸੀ ਕਮਿਸ਼ਨ ਦੇ ਚੇਅਰਮੈਨ ਨੂੰ ਆਪਣੇ ਸਮਾਜ ਦੀ ਨਹੀਂ ਕੋਈ ਪਰਵਾਹ, ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨਾਲ ਨਹੀਂ ਹੋਣੀਆਂ ਸਮਾਜ ਦੀਆਂ ਮੁਸ਼ਕਿਲਾਂ ਹੱਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪਿੰਡ ਬਠੋਈ ਜ਼ਿਲ੍ਹਾ ਪਟਿਆਲਾ ਦੇ ਐਸੀ ਸਮਾਜ ਦੇ ਪੀੜਿਤ ਪਿੰਡ ਵਾਸੀ ਮੋਰਚੇ ਦੇ ਸੀਨੀਅਰ ਆਗੂ ਤੇ ਨਰੇਗਾ ਵਰਕਰ ਫਰੰਟ ਪੰਜਾਬ ਦੇ ਪ੍ਰਧਾਨ ਅਜੈਬ ਸਿੰਘ ਬਠੋਈ ਦੀ ਅਗਵਾਈ ਵਿੱਚ ਪਹੁੰਚੇ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਤੇ ਮੋਰਚੇ ਦੇ ਸੀਨੀਅਰ ਆਗੂ ਰੇਸ਼ਮ ਸਿੰਘ ਕਾਹਲੋਂ, ਰਾਸ਼ਟਰੀ ਪ੍ਰਧਾਨ ਨਰੇਗਾ ਵਰਕਰ ਫਰੰਟ ਇੰਡੀਆ, ਮੋਰਚੇ ਦੇ general secretary master Banwari Lal, chief adviser Harnek Singh Maloa, Karam Singh Kurdi ਅਤੇ ਮਨਜੀਤ ਸਿੰਘ ਮੇਵਾ ਆਦਿ ਨਾਲ ਆਪਣੇ ਪਿੰਡ ਵਿੱਚ ਐਸੀ ਸਮਾਜ ਦੇ ਲੋਕਾਂ ਤੇ ਹੋਏ ਅਤਿਆਚਾਰ ਦੀ ਵਿਥਿਆ ਸੁਣਾਉਂਦੇ ਹੋਏ ਇਸ ਧੱਕੇਸ਼ਾਹੀ ਵਿਰੁੱਧ ਸਾਥ ਦੇਣ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਸਮੂਹ ਇਲਾਕਾ ਨਿਵਾਸੀਆਂ ਤੇ ਪਿੰਡ ਵਾਸੀਆਂ ਨੇ ਪਟਿਆਲਾ ਵਿੱਚ ਇਸ ਬਾਰੇ ਵੱਡਾ ਇਕੱਠ ਕਰਕੇ ਧਰਨਾ ਵੀ ਲਗਾਇਆ ਸੀ ਤੇ ਹੁਣ ਨਿਰੰਤਰ ਪਿੰਡ ਬਠੋਈ ਦੀ ਧਰਮਸ਼ਾਲਾ ਵਿੱਚ ਧਰਨਾ ਚੱਲ ਰਿਹਾ ਹੈ, ਪਰ ਪ੍ਰਸ਼ਾਸਨ ਅਤੇ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਪਿੰਡ ਦੇ ਜਨਰਲ ਜਾਤੀ ਦੇ ਲੋਕਾਂ ਦੀ ਕਿਸਾਨ ਜਥੇਬੰਦੀਆਂ ਵੀ ਮਦਦ ਕਰ ਰਹੀਆਂ ਹਨ, ਜਿਨ੍ਹਾਂ ਨੇ ਦਲਿਤ ਸਮਾਜ ਦੇ ਲੋਕਾਂ ਦੀ ਕੁੱਟਮਾਰ ਕੀਤੀ ਹੈ। ਉਹਨਾਂ ਦੀ ਰਾਜਸੀ ਪਹੁੰਚ ਹੋਣ ਕਰਕੇ ਪ੍ਰਸ਼ਾਸਨ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਅਖੀਰ ਅੱਜ ਅਸੀਂ ਮਾਨਯੋਗ ਹਾਈਕੋਰਟ ਦਾ ਦਰਵਾਜ਼ਾ ਖੜਕਾਇਆ ਹੈ ਤੇ ਸਾਨੂੰ ਇਨਸਾਫ ਹੋਣ ਦੀ ਪੂਰੀ ਆਸ ਹੈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੰਜਾਬ ਅੰਦਰ ਆਏ ਦਿਨ ਐਸੀ ਸਮਾਜ ਤੇ ਹੋ ਰਹੇ ਅਤਿਆਚਾਰ ਦੀਆਂ ਘਟਨਾਵਾਂ ਦਿਨੋ-ਦਿਨ ਵੱਧ ਰਹੀਆਂ ਹਨ, ਪਰ ਪੰਜਾਬ ਸਰਕਾਰ ਦੋਸ਼ੀਆਂ ਤੇ ਕੋਈ ਪੁਖਤਾ ਕਾਰਵਾਈ ਨਹੀਂ ਕਰਦੀ। ਸਾਡੇ ਸਮਾਜ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਿਆ ਜਾਂਦਾ ਹੈ, ਪਰ ਸਾਡੇ ਹੱਕਾਂ ਤੇ ਆਏ ਦਿਨ ਧਨਾਢ ਲੋਕ ਡਾਕੇ ਮਾਰਦੇ ਰਹਿੰਦੇ ਹਨ। ਪਿੰਡ ਬਠੋਈ ਦੇ ਲੋਕਾਂ ਨੇ ਕੋਈ ਨਜਾਇਜ਼ ਮੰਗ ਨਹੀਂ ਕੀਤੀ, ਸਿਰਫ ਆਪਣਾ ਇੱਕ ਵਟਾ ਤਿੰਨ ਹਿੱਸੇ ਦਾ ਹੱਕ ਮੰਗਿਆ ਹੈ, ਜੋ ਇਹ ਜਨਰਲ ਜਾਤੀ ਦੇ ਲੋਕ ਡਰਾ ਧਮਕਾ ਕੇ ਜਾਂ ਆਪਣੇ ਰਾਜਸੀ ਦਬਾਅ ਨਾਲ ਹਥਿਆਉਣਾ ਚਾਹੁੰਦੇ ਹਨ। ਮੋਰਚਾ ਅਜਿਹਾ ਨਹੀਂ ਹੋਣ ਦੇਵੇਗਾ ਤੇ ਇਸ ਐਸੀ ਪਰਿਵਾਰਾਂ ਨਾਲ ਡਟ ਕੇ ਖੜਾ ਹੈ। ਜੇਕਰ ਪਟਿਆਲਾ ਜ਼ਿਲ੍ਹੇ ਦਾ ਪ੍ਰਸ਼ਾਸਨ ਦੋਸ਼ੀ ਵਿਅਕਤੀਆਂ ਤੇ ਕਾਰਵਾਈ ਨਹੀਂ ਕਰਦਾ ਤਾਂ ਬਹੁਤ ਜਲਦ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਪ੍ਰੈਸ ਦੇ ਪ੍ਰਸ਼ਨਾਂ ਦਾ ਜਵਾਬ ਦਿੰਦੇ ਅਜੈਬ ਸਿੰਘ ਬਠੋਈ ਨੇ ਕਿਹਾ ਕਿ ਅਸੀਂ ਆਪਣੇ ਹੱਕ ਲੈਣਾ ਜਾਣਦੇ ਹਾਂ ਤੇ ਅਸੀਂ ਆਪਣੇ ਸਮਾਜ ਨਾਲ ਕੋਈ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਬਹੁਤ ਦੁੱਖ ਹੈ ਕਿ ਜਿਸ ਐਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਸਾਡੇ ਸਮਾਜ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਸੀਟ ਸੰਭਾਲੀ,
ਉਹਨਾਂ ਨੇ ਅੱਜ ਤੱਕ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਕੀ ਉਹਨਾਂ ਤੱਕ ਅਜਿਹੀਆਂ ਘਟਨਾਵਾਂ ਦੀਆਂ ਖਬਰਾਂ ਨਹੀਂ ਪਹੁੰਚਦੀਆਂ ਜਾਂ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਹਨ ਤੇ ਆਪਣੇ ਅਹੁਦੇ ਦਾ ਆਨੰਦ ਮਾਣ ਰਹੇ ਹਨ? ਉਹਨਾਂ ਕਿਹਾ ਕਿ ਸਮਾਜ ਉਸ ਵਿਧਾਇਕ, ਆਗੂ ਜਾਂ ਚੇਅਰਮੈਨ ਨੂੰ ਕਦੀ ਬਰਦਾਸ਼ਤ ਨਹੀਂ ਕਰੇਗਾ ਜੋ ਸਮਾਜ ਦੇ ਨਾਂ ਤੇ ਰੋਟੀਆਂ ਸੇਕ ਰਹੇ ਹਨ। ਇਹ ਕੁਰਸੀ ਇਸ ਸਮਾਜ ਕਾਰਨ ਉਹਨਾਂ ਨੂੰ ਮਿਲੀ ਹੈ, ਨਾ ਕਿ ਅਰਵਿੰਦ ਕੇਜਰੀਵਾਲ ਦੇ ਕਾਰਨ, ਇਸ ਲਈ ਸਮਾਜ ਨੂੰ ਪਹਿਲ ਦੇ ਆਧਾਰ ਤੇ ਲੈਣਾ ਚਾਹੀਦਾ ਹੈ।
ਉਪਰੋਕਤ ਆਗੂਆਂ ਤੋਂ ਇਲਾਵਾ ਰੇਸ਼ਮ ਸਿੰਘ ਕਾਹਲੋਂ ਅਤੇ ਮਾਸਟਰ ਬਨਵਾਰੀ ਲਾਲ ਨੇ ਵੀ ਸੰਬੋਧਨ ਕੀਤਾ ਤੇ ਐਸੀ ਕਮਿਸ਼ਨ ਦੇ ਚੇਅਰਮੈਨ ਨਾਲ ਨਾਰਾਜ਼ਗੀ ਜਤਾਉਂਦੇ ਕਿਹਾ ਕਿ ਪਿੰਡ ਬਠੋਈ ਵਿੱਚ ਹੋਈ ਘਟਨਾ ਦੀ ਅਸੀਂ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਐਸੀ ਕਮਿਸ਼ਨ ਨੂੰ ਸਰਕਾਰ ਖਤਮ ਕਰੇ, ਕਿਉਂਕਿ ਇਹ ਐਸੀ ਕਮਿਸ਼ਨ ਭਾਵੇਂ ਉਹ ਨੈਸ਼ਨਲ ਹੋਵੇ ਜਾਂ ਰਾਜ ਪੱਧਰੀ ਹੋਣ, ਸਿਰਫ ਤੇ ਸਿਰਫ ਚਿੱਟੇ ਹਾਥੀ ਸਾਬਤ ਹੋ ਰਹੇ ਹਨ।
ਆਏ ਸਮੂਹ ਪਿੰਡ ਵਾਸੀਆਂ ਤੇ ਆਗੂਆਂ ਨੇ ਪੰਜਾਬ ਸਰਕਾਰ ਅਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸਤਗੁਰ ਸਿੰਘ ਸਾਬਕਾ ਸਰਪੰਚ, ਕੁਲਦੀਪ ਸਿੰਘ ਬਠੋਈ, ਕੁਲਸ਼ੇਤਰ ਦਾਸ, ਲਾਲ ਸਿੰਘ ਪ੍ਰਧਾਨ, ਨਾਇਬ ਸਿੰਘ ਪੰਚ, ਬਲਕਾਰ ਸਿੰਘ ਪੰਚ, ਮੁਖਤਿਆਰ ਸਿੰਘ ਨੰਬਰਦਾਰ, ਮੱਖਣ ਸਿੰਘ, ਸਨੀ ਸਿੰਘ, ਗੁਰਮੇਲ ਸਿੰਘ, ਵਿੰਦਰ ਸਿੰਘ, ਸੁੱਚਾ ਸਿੰਘ ਬਠੋਈ, ਰਿੰਕੂ ਚੌਹਾਨ, ਜਰਨੈਲ ਸਿੰਘ, ਕਾਕਾ ਸਿੰਘ ਆਦਿ ਹਾਜ਼ਰ ਹੋਏ।
ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ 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 ਮੁਰਦਾਬਾਦ, ਐਸੀ ਚੇਅਰਮੈਨ ਜਸਵੀਰ ਸਿੰਘ ਗੜੀ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਐਸੀ ਚੇਅਰਮੈਨ ਪੰਜਾਬ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਜਸਵੀਰ ਸਿੰਘ ਗੜੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਹਾਂਜੀ ਕੁੰਭੜਾ ਸਾਹਿਬ, ਅੱਜ ਦਾ ਕੀ ਮਸਲਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਦੋਂ ਅੱਜ ਜਿਹੜਾ ਹੈ ਐਸਸੀ ਬੀਸੀ ਮਹਾਪੰਚਾਇਤ ਜੋ ਪੰਜਾਬ ਦਾ ਮੋਰਚਾ ਚੱਲ ਰਿਹਾ ਹੈ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਪਿਛਲੇ ਲਗਭਗ ਦੋ ਸਾਲਾਂ ਨਾਲ ਵੀ ਜੁੜੀ ਹੁੰਦੀ ਹੈ ਜਿਹੜੇ ਪੀੜਤ ਲੋਕ ਨੇ ਆਉਂਦੇ, ਪਰ ਲੇਕਿਨ ਅੱਜ ਜਿਹੜਾ ਹੈ ਅੱਜ ਜਿਹੜਾ ਸਮਾਜ ਦਾ ਜਿਹੜਾ ਐਸਸੀ ਦੀ ਗੱਲ ਕਰ ਲਈਏ, ਐਸਸੀ ਸਮਾਜ ਨਾਲ ਮਾਰ ਕੁੱਟ ਹੁੰਦੀ ਕਿਵੇਂ ਹੋ ਰਹੀ ਹੈ, ਇਹਨਾਂ ਦਾ ਅਤਿਆਚਾਰ ਹੋ ਰਿਹਾ ਪੰਜਾਬ 'ਚ, ਉਹ ਤੁਹਾਡੇ ਸਾਹਮਣੇ ਅੱਜ ਉਸੇ ਲੜੀ 'ਚ ਅੱਜ ਬਠੋਈ ਕਲਾਂ ਪਿੰਡ, ਜ਼ਿਲ੍ਹਾ ਪਟਿਆਲੇ ਦਾ ਬਠੋਈ ਕਲਾਂ ਪਿੰਡ ਹੈ। ਪਿਛਲੇ ਮਹੀਨਾ ਸਵਾ ਮਹੀਨੇ ਤੋਂ ਜਿਵੇਂ ਉੱਥੇ ਮਾਰਕੀਟ ਹੁੰਦੀ ਹੈ, ਜਦੋਂ ਇੱਕ ਬਟਾ ਤਿੰਨ ਹਿੱਸਾ ਲਗਭਗ ਛੇ ਸੌ ਦੋ ਕਿੱਲਾ ਸ਼ਾਇਦ ਜ਼ਮੀਨ ਦਾ ਪਿੰਡ ਦਾ ਹੈ, ਛੇ ਸੌ ਦੋ ਕਿੱਲੇ 'ਚ ਇੱਕ ਬਟਾ ਤਿੰਨ ਹਿੱਸੇ ਦੀ ਜਦੋਂ ਬੋਲੀ ਹੁੰਦੀ ਹੈ, ਬੋਲੀ ਤੋਂ ਬਾਅਦ ਬੀਡੀਪੀਓ ਦਫ਼ਤਰ ਜਾਂਦੇ, ਰਸੀਦਾਂ ਵੀ ਕਹਿੰਦੇ ਲੈ ਲੈਂਦੇ, ਮਾਰਕੁੱਟ ਹੁੰਦੀ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਉਹਨਾਂ ਦਾ ਕਿਸਾਨਾਂ ਦਾ ਸਮਰਥਨ ਦੇ ਰਹੀਆਂ ਨੇ। ਸਾਰੇ ਕਿਸਾਨ ਇੱਕ ਨਹੀਂ, ਮੇਰੇ ਕੋਲ ਦੋ ਚਾਰ ਕਿਸਾਨ ਇੱਥੇ ਬੈਠੇ ਵੀ ਆ ਸਾਡੇ ਭਰਾ, ਜਿਹੜੇ ਹਰ ਰੋਜ਼ ਸਾਡੇ ਮੋਰਚੇ ਦੀ ਵੀ ਮਦਦ ਕਰਦੇ ਨੇ, ਹੈਲਪ ਕਰਦੇ ਨੇ। ਸਾਰੇ ਕਿਸਾਨ ਇੱਕ ਸਾਰ ਨਹੀਂ ਹੁੰਦੇ, ਵਿੱਚ ਜਿਹੜੇ ਲੋਕ ਨੇ ਉਹ ਬਹੁਤ ਸਾਰੇ ਕਈ ਤਰ੍ਹਾਂ ਦੇ ਲੋਕ ਆਉਂਦੇ ਨੇ। ਜਿਵੇਂ ਪਿੱਛੇ ਕਹਿੰਦੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹ ਨਾਰੇ ਨੂੰ ਅੱਜ ਜਿਹੜਾ ਹੈ ਜਮਾਂ ਬਿਲਕੁਲ ਖਤਮ ਕਰਤਾ। ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਗਲਤ ਜਗ੍ਹਾ ਸਪੋਰਟ ਕਰ ਰਹੀਆਂ ਨੇ। ਤੇ ਅੱਜ ਜਿਹੜਾ ਪਿਛਲੇ ਡੇਢ ਮਹੀਨੇ ਤੋਂ ਲਗਭਗ ਇਹਨਾਂ ਨੇ ਪਟਿਆਲਾ ਇੱਕ ਬਹੁਤ ਵੱਡਾ ਇਕੱਠ ਕੀਤਾ ਸੀ ਪਿੰਡ ਬਠੋਈ ਕਲਾਂ ਨੇ, ਤੇ ਇਕੱਠ ਕਰਕੇ ਉੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ। ਪਬਲਿਕ ਜਾਗੀ, ਪਬਲਿਕ ਨੂੰ ਪਤਾ ਲੱਗਿਆ ਵੀ ਬਠੋਈ ਕਲਾਂ 'ਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਸੇ ਤਰ੍ਹਾਂ ਇੱਕ ਮਹੀਨੇ ਤੋਂ ਪਿੱਛੇ ਮਤਲਬ ਦੀ ਧਰਮਸ਼ਾਲਾ 'ਚ ਲਗਾਤਾਰ ਜਿਹੜਾ ਧਰਨਾ ਉਹ ਚੱਲ ਰਿਹਾ ਨਿਰੰਤਰ, ਹਰ ਰੋਜ਼ ਉੱਥੇ ਨਾਅਰੇਬਾਜ਼ੀ ਹੁੰਦੀ ਹੈ, ਸਰਕਾਰ ਦਾ ਪਿੱਟ ਸਿਆਪਾ ਹੁੰਦਾ। ਜਿਹੜਾ ਸਾਡਾ ਚੇਅਰਮੈਨ ਨੇ, ਐਸੀ ਚੇਅਰਮੈਨ ਪੰਜਾਬ ਦਾ, ਉਹ ਨਜ਼ਾਰੇ ਲੈ ਰਿਹਾ, ਬੁੱਲੇ ਬੁੱਟ ਲੁੱਟ ਰਿਹਾ। ਜਿਹੜਾ ਐਸੀ ਚੇਅਰਮੈਨ ਜਸਵੀਰ ਸਿੰਘ ਗੜੀ ਹੈ, ਉਹ ਆਪਣੀ ਫੇਸਬੁੱਕ ਤੇ ਰੋਜ਼ ਜਾ ਕੇ ਰੋਜ਼ ਫੋਟੋਆਂ ਪਾ ਕੇ ਇਹ ਲੋਕਾਂ ਨੂੰ ਦਰਸਾਉਣਾ ਚਾਹੁੰਦਾ ਪੰਜਾਬ ਦੇ ਲੋਕ ਸੁਖੀ ਵਸਦੇ ਨੇ, ਪੰਜਾਬ ਦੇ ਐਸੀ ਲੋਕਾਂ ਨਾਲ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਬਹੁਤ ਸਖਤ ਹੈ ਤੇ ਮੇਰੇ ਆਰਡਰ ਬੜੇ ਸਖਤ ਨੇ। ਜਿਹੜੀ ਹਕੀਕਤ ਤੁਹਾਡੇ ਸਾਹਮਣੇ ਬਠੋਈ ਕਲਾਂ ਪਿੰਡ ਦੀ ਹੈ, ਬਠੋਈ ਕਲਾਂ ਦੇ ਬੰਦੇ ਬੈਠੇ ਨੇ ਜਿਨ੍ਹਾਂ ਨਾਲ ਵਿਚਰੀ ਹੈ, ਹੋਈ ਹੈ, ਤੇ ਉਹ ਐਸੀ ਚੇਅਰਮੈਨ ਬਹੁਤ ਬੜਬੜੀਆਂ ਇੱਕ ਡਿੱਗਾਂ ਮਾਰ ਰਿਹਾ ਤੇ ਫਰੌਟੀਆਂ ਮਾਰ ਰਿਹਾ ਰੋਜ਼, ਹਰ ਹਰ ਰੋਜ਼ ਫੇਸਬੁੱਕ ਤੇ। ਜੇ ਤੁਹਾਡੇ ਰਾਹੀਂ ਐਸੀ ਚੇਅਰਮੈਨ ਪੰਜਾਬ ਦਾ ਸੁਣਦਾ ਹੋਏ, ਨੈਸ਼ਨਲ ਕਮਿਸ਼ਨ ਸੁਣਦਾ ਹੋਏ, ਤਾਂ ਬਠੋਈ ਕਲਾਂ ਦਾ ਜਿਹੜਾ ਮੈਟਰ ਹੈ ਬਹੁਤ ਸੀਰੀਅਸ ਹੈ। ਇਸੇ ਤਰ੍ਹਾਂ ਪਹਿਲਾਂ ਸਿਆਲੂ ਪਿੰਡ ਦੀ ਗੱਲ ਕਰ ਲਈਏ ਜ਼ਿਲ੍ਹਾ ਪਟਿਆਲੇ ਦੀ, ਜਿੱਥੇ ਐਸੀਆਂ ਦੇ ਸ਼ਮਸ਼ਾਨ ਘਾਟ ਤੇ ਕਬਜ਼ਾ ਹੁੰਦਾ ਹੈ, ਇੱਕ ਜਨਰਲ ਸਰਪੰਚ ਮਾਰਦਾ ਕੁੱਟਦਾ ਹੈ ਤੇ ਐਸਡੀਐਮ ਦਰਾਜਪੁਰੇ ਦਾ ਘਿਰਾਓ ਹੁੰਦਾ ਹੈ, ਉੱਥੇ ਪਰਚਾ ਬਹੁਤ ਔਖਾ ਹੁੰਦਾ ਹੈ। ਇਹਨਾਂ ਦਾ ਪਰਚਾ ਜਿਹੜਾ ਐਸਸੀ ਐਸਟੀ ਐਕਟ ਦਾ ਹੋ ਗਿਆ, ਮੈਂ ਪਤਾ ਕਰਿਆ ਹੁਣ ਕਹਿੰਦਾ ਦਸ ਬਾਰਾਂ ਬੰਦਿਆਂ ਤੇ ਹੋਇਆ, ਪਰ ਅਰੈਸਟ ਅੱਜ ਤੱਕ ਕਿਸੇ ਵੀ ਵਿਅਕਤੀ ਦੀ ਪਾਈ ਨਹੀਂ ਹੈ। ਇਹੀ ਸਰਕਾਰ ਪੰਜਾਬ ਦੀ ਜਿਹੜੀ ਇਮਾਨਦਾਰ ਸਰਕਾਰ ਕਹਾਉਂਦੀ ਹੈ, ਇਹੀ ਪੁਲਿਸ ਪ੍ਰਸ਼ਾਸਨ ਜਦੋਂ ਵੀ ਧੱਕਾਸ਼ਾਹੀ ਹੁੰਦੀ ਹੈ ਤਾਂ ਇਹ ਅੱਖਾਂ ਮੀਚ ਕੇ ਬੈਠ ਜਾਂਦੇ ਤੇ ਸਾਡੇ ਜਿਹੜੇ ਕੰਨ ਕੋ ਕੰਨ ਬੰਦ ਕਰਕੇ ਬੈਠ ਜਾਂਦੇ। ਜਦੋਂ ਉੱਥੇ ਦਾ ਵਿਧਾਇਕ ਹੈ, ਐਮਐਲਏ ਨੇ, ਮੰਤਰੀ ਨੇ, ਮੁੱਖ ਮੰਤਰੀ ਨੇ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਐਸੀਆਂ ਦੀ ਅੱਜ ਕੀ ਪੀੜ ਹੈ, ਕੀ ਦਰਦ ਹੈ ਤੇ ਕਿੱਥੇ ਕਿੱਥੇ ਇਹਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਕੁੰਭੜਾ ਸਾਹਿਬ, ਰੋਜ਼ ਆਏ ਦਿਨ ਅਤਿਆਚਾਰ ਹੁੰਦੇ ਨੇ ਐਸੀ ਸਮਾਜ ਦੇ ਉੱਤੇ, ਇਹਦੀ ਕੋਈ ਰੋਕਥਾਮ ਨਹੀਂ। ਇਹਦੇ ਬਾਰੇ ਤੁਸੀਂ ਕਿਹਨੂੰ ਆਪਣੇ ਕਸੂਰਵਾਰ ਠਹਿਰਾਉਂਦੇ ਹੋ?
ਅਸੀਂ ਪਹਿਲਾਂ ਤਾਂ ਜਿਹੜੇ ਆਪਣੇ ਸਾਡੇ ਇੱਕ ਸੌ ਬਿਆਲੀ ਐਮਪੀ, ਜਿਵੇਂ ਸਾਡਾ ਲੋਕ ਸਭਾ ਤੇ ਗੂੰਗਾ ਤੇ ਬੋਲਾ ਇੱਕ ਸੌ ਬਿਆਲੀ ਐਮਪੀ ਹੈ ਜਿਹੜਾ ਰਿਜ਼ਰਵ ਕੈਟਾਗਰੀ ਤੋਂ ਬਣਦਾ, ਉਹ ਜਦੋਂ ਸੀਟਾਂ ਮਿਲ ਜਾਂਦੀਆਂ ਸਮਾਜ ਉਦੋਂ ਤੱਕ ਹੈ ਜਦੋਂ ਤੱਕ ਇਲੈਕਸ਼ਨ ਲੜਨਾ ਹੁੰਦਾ, ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੱਕ ਸਮਾਜ ਦੀ ਗੱਲ ਕਰਦੇ। ਜਦੋਂ ਇੱਕ ਐਮਪੀ ਜਿੱਤ ਕੇ ਚਲੇ ਜਾਂਦਾ ਲੋਕ ਸਭਾ 'ਚ, ਉਹ ਗੱਲ ਨਹੀਂ ਕਰਦਾ। ਹੁਣ ਸਾਡੇ ਚੌਂਤੀ ਪੈਂਤੀ ਐਮਐਲਏ ਵਿਧਾਨ ਸਭਾ ਪੰਜਾਬ 'ਚ ਬੈਠੇ ਨੇ, ਤੇ ਇੱਥੇ ਦਾ ਸਾਡਾ ਵਿਧਾਇਕ ਹੈ, ਉਹ ਜਨਰਲ ਸੀਟ ਤੇ ਐਮਐਲਏ ਇੱਕ ਰਿਜ਼ਰਵ ਖੜ ਕੇ ਲੜਦਾ ਹੈ। ਪਰ ਜਦੋਂ ਇਹ ਸੀਟ ਤੇ ਬੈਠ ਜਾਂਦੇ, ਇਹ ਅੱਖਾਂ ਨੂੰ ਪੱਟੀ ਪੱਟੀ ਬੰਨ੍ਹ ਕੇ ਤੇ ਮੂੰਹ ਬੰਦ ਕਰਕੇ ਬੈਠ ਜਾਂਦੇ ਨੇ ਵੀ ਇਹ ਲੋਕਾਂ ਦੀ ਕੀ ਡਿਮਾਂਡ ਹੈ, ਕੀ ਨਹੀਂ ਹੈ। ਸਮਾਜ ਯਾਦ ਆਊਗਾ ਜਦੋਂ ਇਲੈਕਸ਼ਨ ਆਣਗੇ, ਚਾਹੇ ਉਹ ਐਮਪੀ ਦਾ ਹੋਏ ਜਾਂ ਐਮਐਲਏ ਦਾ ਹੋਏ ਜਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਹੋਏ। ਜਦੋਂ ਸਮਾਜ ਆ ਯਾਦ ਆਊਗਾ, ਸਮਾਜ ਉਹ ਨਹੀਂ ਆਉਂਦਾ। ਪਰ ਸਾਡੇ ਸਮਾਜ ਦੇ ਲੋਕਾਂ ਨੂੰ ਇਹ ਅਪੀਲ ਹੈ, ਅਜਿਹੇ ਲੋਕਾਂ ਨੂੰ ਮੂੰਹ ਨਾ ਲਾਓ ਜਿਹੜਾ ਕੋਈ ਤੁਹਾਡੇ ਸਮਾਜ ਦੀ ਗੱਲ ਨਹੀਂ ਕਰਦਾ, ਤੁਹਾਡੇ ਸਮਾਜ ਪ੍ਰਤੀ ਤੁਹਾਡੀ ਹੱਕਾਂ ਦੀ ਗੱਲ ਨਹੀਂ ਕਰਦਾ। ਅਸੀਂ ਇੱਥੇ ਪਿਛਲੇ ਦੋ ਸਾਲ ਤੋਂ ਬੈਠੇ ਹਾਂ, ਇੱਕ ਵੀ ਦਿਨ ਕੋਈ ਐਮਐਲਏ ਜਾਂ ਮੰਤਰੀ ਮੌਜੂਦਾ ਕੋਈ ਇਹ ਨਹੀਂ ਪੁੱਛਿਆ ਕਿ ਵੀ ਤੁਸੀਂ ਤੁਹਾਨੂੰ ਦਰਦ ਕੀ ਹੈ, ਕੀ ਤਕਲੀਫ ਹੈ। ਅਸੀਂ ਵੀ ਜਿਹੜਾ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਇੱਥੋਂ ਰੋਜ਼ ਐਮਐਲਏ ਮੰਤਰੀ ਨਿਕਲਦੇ ਨੇ, ਦੇਖਦੇ ਨੇ ਤੇ ਇੱਥੇ ਦਾ ਵਿਧਾਇਕ ਹੋਏ ਜਾਂ ਕਿਤੇ ਦਾ ਵਿਧਾਇਕ ਹੋਏ, ਮੰਤਰੀ ਹੋਏ, ਸਾਰੇ ਇੱਥੇ ਆਉਂਦੇ ਨੇ। ਹੁਣ ਆਹ ਡੇਰਾ ਲਾਈ ਬੈਠੇ ਨੇ ਜਿਹੜੇ ਦਿੱਲੀ ਤੋਂ ਨਕਾਰੇ ਹੋਏ ਨੇ। ਪਹਿਲਾਂ ਸੁਣਿਆ ਸੀ ਵੀ ਦਿੱਲੀ ਤੋਂ ਗੱਡੀਆਂ ਸੈਕਿੰਡ ਹੈਂਡ ਆਉਂਦੀਆਂ, ਪੁਰਾਣੀਆਂ ਆਉਂਦੀਆਂ, ਪਰ ਇੱਥੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਤੁਹਾਨੂੰ ਮੋਹਾਲੀ 'ਚ ਮਿਲ ਜਾਣਗੇ ਜਿਹੜੇ ਦਿੱਲੀ ਦੇ ਸੈਕਿੰਡ ਹੈਂਡ ਆਏ ਵੇ, ਜਿਨ੍ਹਾਂ ਦੀਆਂ ਚੌਂਕੀਆਂ ਭਰ ਰਿਹਾ ਸਾਡਾ ਪ੍ਰਸ਼ਾਸਨ, ਪੁਲਿਸ ਉਹਨਾਂ ਦੀ ਰਾਖੀ ਕਰ ਰਹੀ ਹੈ। ਅੱਠ ਦਿਨ ਤੋਂ ਜਿਹੜਾ ਦਸ ਦਿਨ ਤੋਂ ਅੱਠ ਫੇਸ ਥਾਣੇ ਦੀ ਜਿਹੜੀ ਪੁਲਿਸ ਛਾਉਣੀ ਬਣਾਈ ਪਈ ਹੈ, ਲੋਕਾਂ ਦੇ ਦਰਦ ਵਾਸਤੇ ਨਹੀਂ, ਪੁਲਿਸ ਸਿਰਫ ਇਹਨਾਂ ਦੀ ਰੱਖ ਰਖਾਓ ਵਾਸਤੇ ਬੈਠੀ ਹੈ। ਅਸੀਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਦੇ ਹਾਂ ਆਪਣੇ ਸਮਾਜ ਨੂੰ, ਐਸਸੀ ਦੇ ਸਮਾਜ ਨੂੰ, ਬੀਸੀ ਸਮਾਜ ਨੂੰ, ਇਕੱਠੇ ਹੋ। ਜਦੋਂ ਵੀ ਕਿਤੇ ਧਰਨਾ ਮੁਜ਼ਾਹਰਾ ਹੁੰਦਾ ਹੈ, ਆਪਣੇ ਹੱਕਾਂ ਦੀ ਗੱਲ ਹੁੰਦੀ ਹੈ, ਤਾਂ ਇੱਕ ਦੂਜੇ ਦਾ ਸਾਥ ਦਿਓ। ਅੱਜ ਇਹ ਨਹੀਂ ਵੀ ਅੱਜ ਬਠੋਈ ਕਲਾਂ 'ਚ ਹੈ, ਕੱਲ੍ਹ ਨੂੰ ਤੁਹਾਡੇ ਪਿੰਡਾਂ 'ਚ ਵੀ ਇਹੀ ਮਾਰ ਕੁੱਟ ਹੋਣ ਵਾਲੀ ਹੈ ਤੇ ਜਿੱਥੇ ਕਰਕੇ ਤੁਸੀਂ ਖੜਦੇ ਨਹੀਂ। ਹੁਣ ਇੱਕ ਪਰਿਵਾਰ ਡੇਰਾਬੱਸੀ ਤੋਂ ਆ ਰਿਹਾ, ਉਹ ਰਾਜਪੂਤ ਬਰਾਦਰੀ ਨੇ ਕੁੱਟਿਆ ਤੇ ਉਹਦੇ ਖਿਲਾਫ ਅਸੀਂ ਡੇਰਾਬੱਸੀ ਥਾਣੇ ਦਾ ਵੀ ਘਿਰਾਓ ਕਰ ਰਹੇ ਹਾਂ। ਉਹ ਹੁਣੇ ਪਰਿਵਾਰ ਆ ਰਿਹਾ ਥੋੜੀ ਦੇਰ 'ਚ, ਅਸੀਂ ਪਹਿਲਾਂ ਵੀ ਕਾਫੀ ਦੇਰ ਹੋ ਗਏ ਉਹ ਆਏ ਸੀ। ਇਸੇ ਤਰ੍ਹਾਂ ਹਰ ਰੋਜ਼ ਕੋਈ ਨਾ ਕੋਈ ਪਰਿਵਾਰ ਸਾਡਾ ਆ ਜਾਂਦਾ ਵੀ ਸਾਨੂੰ ਮਾਰਿਆ ਜੀ, ਕੁੱਟਿਆ, ਸਾਡੇ ਕਿਸੇ ਸੁਣਾਈ ਨਹੀਂ ਹੁੰਦੀ। ਕੋਰਟ ਕਚਹਿਰੀਆਂ ਅਦਾਲਤਾਂ 'ਚ ਜਾਣ ਕਰਕੇ ਐਸੀ ਲੋਕਾਂ ਕੋਲ ਕਿੰਨਾ ਕੁ ਪੈਸਾ ਕਿੱਥੇ ਦੇਵਾਂਗੇ? ਅੱਜ ਵਕੀਲ ਮਹਿੰਗੇ ਹੈ, ਕਾਨੂੰਨ ਲੈਣਾ ਮਹਿੰਗਾ, ਇਨਸਾਫ ਲੈਣਾ ਮਹਿੰਗਾ। ਤੇ ਸਰਕਾਰ ਨੂੰ ਬੇਨਤੀ ਹੈ, ਐਸਐਸਪੀ ਪਟਿਆਲੇ ਨੂੰ ਬੇਨਤੀ ਹੈ, ਡੀਸੀ ਨੂੰ ਵੀ ਇਸ ਪਰਿਵਾਰਾਂ ਨੂੰ, ਇਹਨਾਂ ਬਠੋਈ ਕਲਾਂ ਦੇ ਪਿੰਡਾਂ ਨੂੰ, ਲੋਕਾਂ ਨੂੰ ਨਿਆਂ ਇਨਸਾਫ ਦਵਾਵੇ, ਨਹੀਂ ਤਾਂ ਕੋਈ ਵੱਡਾ ਇਕੱਠ ਕਰਕੇ ਉੱਥੇ ਡੀਸੀ ਤੇ ਐਸਐਸਪੀ ਦਾ ਪਿੱਟ ਸਿਆਪਾ ਕੀਤਾ ਜਾਵੇ ਤਾਂ ਕਿ ਸਾਡੇ ਸਾਰੇ ਜਿਹੜੇ ਹੈ ਲੋਕ ਜਾਗਰੂਕ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਘਟਨਾ ਹੋਈ ਹੈ ਹੁਣ ਤੁਹਾਡੇ ਨਾਲ, ਜਦ ਤੁਹਾਨੂੰ ਨਾਅਰੇਬਾਜ਼ੀ ਕਰਨੀ ਪੈ ਰਹੀ ਹੈ ਪੰਚਾਇਤੀ ਜ਼ਮੀਨ ਠੇਕੇ ਤੇ ਲੈਣ ਲਈ, ਪਹਿਲਾਂ ਵੀ ਇਦਾਂ ਹੋਇਆ ਕਦੇ?
ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਵੀ ਹੋਇਆ ਸੀ। ਇਹ ਸਮੇਂ-ਸਮੇਂ ਦੇ ਮੁਤਾਬਕ ਹੁੰਦਾ ਆਇਆ, ਇਹ ਪਹਿਲੀ ਵਾਰ ਨਹੀਂ ਹੋਇਆ ਜੋ ਪਿੰਡ ਦੇ ਵਿੱਚ ਇਸ ਪੰਚਾਇਤੀ ਜ਼ਮੀਨ ਨੂੰ ਲੈ ਕੇ ਮਸਲਾ ਖੜਾ ਹੋਇਆ। ਇਹ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ, ਪਰ ਜੋ ਇਹ ਸਿਸਟਮ ਰਿਹਾ ਸ਼ੁਰੂ ਤੋਂ ਜੋ ਸਰਪੰਚੀ ਦਾ, ਉਹ ਉਹਨਾਂ ਲੋਕਾਂ ਤੇ ਕਾਬਜ਼ ਰਹੀ ਹੈ ਜਿਹੜੇ ਲੋਕ ਇਸ ਪੰਚਾਇਤੀ ਜ਼ਮੀਨ ਤੇ ਕਾਬਜ਼ ਨੇ। ਇਸ ਕਰਕੇ ਸਮੇਂ-ਸਮੇਂ ਤੇ ਉਹਨਾਂ ਨੇ ਉੱਥੇ ਦੱਬਦੇ ਰਹੇ। ਪਰ ਜੋ ਅੱਜ ਇਹ ਪੂਰੇ ਪ- ਪਿੰਡ ਦਾ ਮਸਲਾ ਇੱਕਦਮ ਬਾਹਰ ਉੱਭਰ ਕੇ ਆਇਆ ਕਿ ਕੋਈ ਛੇ ਸੌ ਦੋ ਕਿੱਲੇ ਦਾ ਮਸਲਾ ਹੈ, ਔਰ ਜਿਸ ਨੂੰ ਪੰਜਾਹ ਸਾਲ ਤੋਂ ਗਰੀਬ ਲੋਕਾਂ ਦਾ ਦੋ ਸੌ ਕਿੱਲੇ ਦੀ ਕਮਾਈ ਪਿੰਡ ਦੇ ਵੱਡੇ ਧਨਾੜ ਖਾ ਰਹੇ ਨੇ। ਇਹ ਬਹੁਤ ਵੱਡਾ ਧੋਖਾ, ਗੁਨਾਹ ਤੇ ਬੜਾ ਨਿੰਦਣਯੋਗ ਹੈ, ਕਿਉਂਕਿ ਕਿਸੇ ਦਾ ਹੱਕ ਖਾਣਾ ਬੜੀ ਮਾੜੀ ਗੱਲ ਹੈ। ਪਰ ਜੇ ਅੱਜ ਕਲੀਅਰ ਹੋ ਚੁੱਕਿਆ ਪੰਚਾਇਤੀ ਜ਼ਮੀਨ ਦੋ ਸੌ ਛੇ ਏਕੜ, ਔਰ ਉਹਦੇ ਵਿੱਚ ਦੋ ਸੌ ਕਿੱਲਾ ਸ਼ਡਿਊਲ ਕਾਸਟਾਂ ਦਾ ਤੀਜਾ ਹਿੱਸਾ ਬਣਦਾ। ਔਰ ਚਾਰ ਜੂਨ ਨੂੰ ਇਹ ਲੋਕ ਬੀਡੀਓ ਦਫ਼ਤਰ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਬੋਲੀ ਦੇਣ ਗਏ ਸੀ, ਜਿੱਥੇ ਪਿੰਡ ਦੇ ਕਿਸਾਨ ਜਥੇਬੰਦੀਆਂ ਦੇ ਲੋਕਾਂ ਨੇ, ਆਗੂਆਂ ਨੇ ਔਰ ਪਿੰਡ ਦੇ ਵੱਡੇ ਧਨਾੜ ਲੋਕਾਂ ਨੇ ਇਹਨਾਂ ਤੇ ਬਿਨਾਂ ਮਤਲਬ ਤੋਂ ਬੇਕਸੂਰ ਲੋਕਾਂ ਤੇ, ਨਿਹੱਥੇ ਲੋਕਾਂ ਤੇ ਹਮਲਾ ਕੀਤਾ ਔਰ ਪੁਲਿਸ ਦੀ ਮੌਜੂਦਗੀ ਦੇ ਵਿੱਚ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਉਹਨਾਂ ਤੇ ਸਿਰ ਪਾੜੇ ਨੇ, ਲਾਠੀ ਚਾਰਜ ਕੀਤਾ, ਜਦ ਕਿ ਇਹਨਾਂ ਸ਼ਡਿਊਲ ਕਾਸਟ ਲੋਕਾਂ ਦਾ ਕੋਈ ਕਸੂਰ ਨਹੀਂ। ਪ੍ਰਸ਼ਾਸਨ ਨੇ ਬੁਲਾਇਆ ਕਿ ਤੁਸੀਂ ਤੀਜੇ ਹਿੱਸੇ ਦੀ ਬੋਲੀ ਦਿਓ, ਕਿਉਂਕਿ ਬੋਲੀ ਦੇਣਾ ਸਾਡਾ ਰਾਈਟ ਆ, ਅਧਿਕਾਰ ਆ। ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਹੱਕ ਦਿੱਤਾ, ਫੰਡਾਮੈਂਟਲ ਰਾਈਟਸ ਹੈ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਉਹਦੇ ਵਿੱਚ ਤੀਜਾ ਹਿੱਸਾ ਬੋਲੀ ਦੇਣ ਗਏ ਸੀ। ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ, ਜਿਹੜਾ ਇਹਨਾਂ ਤੇ ਲਾਠੀ ਚਾਰਜ ਕੀਤਾ ਔਰ ਬੜੇ ਪ੍ਰੈਸ਼ਰ ਦੇ ਨਾਲ ਉਹਨਾਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਇਆ, ਪਰ ਅੱਜ ਤੱਕ ਉਹਨਾਂ ਦੀ ਅਰੈਸਟ ਨਹੀਂ ਕੀਤੀ। ਔਰ ਪੂਰੇ ਪੰਜਾਬ ਦੀਆਂ ਟੋਟਲ ਜਥੇਬੰਦੀਆਂ ਔਰ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਐਸਸੀ ਬੀਸੀ ਮਹਾਪੰਚਾਇਤ ਵੀ, ਅੰਬੇਡਕਰ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਇਕੱਠੀਆਂ ਮਿਲ ਕੇ ਇੱਕ ਬਹੁਤ ਵੱਡਾ ਤੇਰਾਂ ਤਰੀਕ ਨੂੰ ਜਾਂ ਇੱਕ ਦੋ ਦਿਨ ਅੱਗੇ ਪਿੱਛੇ ਡੇਟ ਦਾ ਐਲਾਨ ਕਰਾਂਗੇ ਕਿ ਇੱਕ ਬਹੁਤ ਵੱਡਾ ਪਿੰਡ ਬਠੋਈ ਕਲਾਂ ਦੇ ਵਿੱਚ ਪੂਰੇ ਜਥੇਬੰਦੀਆਂ ਦਾ ਇਕੱਠ ਹੋਊਗਾ। ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੀ ਉਸ ਦੇ ਵਿੱਚ ਸ਼ਮੂਲੀਅਤ ਕਰੂਗਾ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਦੇ ਪਿੰਡ ਦੇ ਵਿੱਚ ਆ ਕੇ ਇੱਕ ਵੱਡੀ ਮੀਟਿੰਗ ਹੋਊਗੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡਾ ਮੈਸੇਜ ਦਵਾਂਗੇ ਔਰ ਅਗਲਾ ਪ੍ਰੋਗਰਾਮ ਉਲੀਕਾਂਗੇ। ਇਹ ਨਹੀਂ ਹੋ ਸਕਦਾ ਕੋਈ ਵੱਡਾ ਅਸੀਂ ਮੁੱਖ ਮੰਤਰੀ ਦੀ ਕੋਠੀ ਵੀ ਘੇਰ ਸਕਦੇ ਹਾਂ ਜਾਂ ਕੋਈ ਹਾਈਵੇ ਬੰਦ ਕਰ ਸਕਦੇ ਹਾਂ, ਕਿਉਂਕਿ ਜੇ ਪਿੰਡ ਬਠੋਈ ਕਲਾਂ ਦੇ ਮਜ਼ਦੂਰ ਭਾਈਚਾਰੇ ਨੂੰ ਹੋਈ ਮਾਰ ਕੁੱਟ ਦਾ ਇਨਸਾਫ ਨਾ ਮਿਲਿਆ ਔਰ ਜੋ ਪੰਚਾਇਤੀ ਜ਼ਮੀਨ ਤੀਜੇ ਹਿੱਸੇ ਦੀ ਬੋਲੀ ਭਰੀ ਹੈ ਉਸ ਜ਼ਮੀਨ ਦਾ ਕਬਜ਼ਾ ਨਾ ਮਿਲਿਆ, ਤਾਂ ਦੋ ਚਾਰ ਦਿਨਾਂ ਦੇ ਵਿੱਚ ਡੇਟ ਦਾ ਐਲਾਨ ਕਰਕੇ ਬਹੁਤ ਵੱਡਾ ਐਕਸ਼ਨ ਪ੍ਰੋਗਰਾਮ ਉਲੀਕਿਆ ਜਾਊ।
ਇਹ ਜਿਹੜਾ ਤੁਹਾਡੇ ਅ, ਹੋਇਆ ਪਿੰਡ ਦੇ ਵਿੱਚ, ਇਹਦੇ ਬਾਰੇ ਹਰ ਇੱਕ ਨੂੰ ਪਤਾ ਕਿਉਂਕਿ ਬਹੁਤ ਨਿਊਜ਼ਾਂ ਚੱਲੀਆਂ ਇਹਦੇ ਬਾਰੇ। ਐਸਸੀ ਕਮਿਸ਼ਨ ਨੇ ਇਹਦੇ ਤੇ ਕੋਈ ਐਕਸ਼ਨ ਲਿਆ ਜਾਂ ਕੋਈ ਗੌਰ ਨਹੀਂ ਕੀਤਾ ਉਹਦੇ?
ਨਹੀਂ, ਬਿਲਕੁਲ ਨਹੀਂ ਲਿਆ। ਉਹਦੇ ਕੋਲ ਐਪਲੀਕੇਸ਼ਨ ਵੀ ਗਈ ਹੈ, ਰਜਿਸਟਰੀਆਂ ਵੀ ਕੀਤੀਆਂ ਨੇ, ਬੰਦੇ ਮਿਲ ਕੇ ਵੀ ਆਏ ਨੇ, ਪਰ ਬਿਲਕੁਲ ਐਕਸ਼ਨ ਨਹੀਂ ਕੀਤਾ। ਜੇ ਅੱਜ ਐਸਸੀ ਕਮਿਸ਼ਨ ਇੰਨਾ ਸਖਤ ਹੋਵੇ, ਪੰਜਾਬ ਦੇ ਵਿੱਚ ਕਿਸੇ ਵੀ ਸ਼ਡਿਊਲ ਕਾਸਟ ਐਸਸੀ ਲੋਕ ਤੇ ਲੋਕਾਂ ਤੇ ਜ਼ਬਰ ਜ਼ੁਲਮ ਨਹੀਂ ਹੋ ਸਕਦਾ, ਕਿਉਂਕਿ ਮਿਲੀ ਭੁਗਤ ਨਾਲ ਹੁੰਦਾ, ਕਿਉਂਕਿ ਉਹ ਦਿਖਾਣ ਕਰਨ ਦੀ ਗੱਲ ਕੋਈ ਹੋਰ ਹੈ, ਕਰਨੀ ਤੇ ਕਥਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਅੱਜ ਗੜੀ ਸਾਹਿਬ ਬਹੁਤ ਵੱਡੀ ਗੱਲ ਕਰਦੇ ਨੇ ਕਿ ਮੈਂ ਕਿਸੇ ਨਾਲ ਧੋਖਾ ਧੜੀ ਨਹੀਂ ਹੋਣ ਦਿਆਂਗਾ, ਕਿਸੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗਾ, ਪਰ ਸ਼ਰੇਆਮ ਟੀਵੀ ਤੇ ਚੱਲ ਰਹੇ ਨੇ। ਅੱਜ ਇੱਕ ਮੀਡੀਆ ਦੇ ਵਿੱਚ ਪਿੰਡ ਬਠੋਈ ਕਲਾਂ ਦੇ ਜਨਰਲ ਲੋਕ ਕਲੀਅਰ ਕਹਿ ਰਹੇ ਨੇ ਕਿ ਅਸੀਂ ਚੂੜੇ ਚਮਾਰ ਸਾਡੀ ਜ਼ਮੀਨ ਤੇ ਬੋਲੀ ਦੇਣਾ ਹੈ। ਇਹ ਤੋਂ ਵੱਡਾ ਹੋਰ ਕੀ ਸਬੂਤ ਚਾਹੀਦਾ? ਇਹ ਵੀਡੀਓ ਦੇਖਣ ਤੋਂ ਬਾਅਦ ਵੀ ਐਸਸੀ ਕਮਿਸ਼ਨ ਨੇ ਕੋਈ ਐਕਸ਼ਨ ਨਹੀਂ ਲਿਆ। ਮੈਂ ਉਹਨੂੰ ਕਹਾਂਗਾ ਬੜੀ ਮੰਦਭਾਗੀ ਗੱਲ ਹੈ, ਇਸ ਤੇ ਐਕਸ਼ਨ ਐਸਸੀ ਕਮਿਸ਼ਨ ਨੂੰ ਲੈਣਾ ਚਾਹੀਦਾ।
ਤੇ
ਉਹ ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਹਮਲਾ ਕੀਤਾ ਤੇ ਕਿੰਨੇ ਬੰਦੇ ਜ਼ਖਮੀ ਹੋਏ ਆ?
ਦੇਖੋ, ਤਿੰਨ ਬੰਦਿਆਂ ਤੇ ਉਹਨਾਂ ਨੇ ਹਮਲਾ ਕੀਤਾ। ਹਮਲਾ ਤਾਂ ਘੱਟੋ ਘੱਟ ਸਾਰਿਆਂ ਦੇ ਕੀਤਾ। ਸ਼ਰੇਆਮ ਵੀਡੀਓ ਦੇ ਵਿੱਚ ਡੰਡੇ ਮਾਰ ਰਹੇ ਨੇ, ਲਾਠੀਆਂ ਮਾਰ ਰਹੇ ਨੇ, ਲੱਤਾਂ ਮਾਰ ਰਹੇ ਨੇ। ਪਰ ਜੋ ਪਰਚਾ ਹੋਇਆ ਗਿਆਰਾਂ ਬੰਦਿਆਂ ਤੇ ਪਰਚਾ ਹੋਇਆ, ਪੰਜ ਛੇ ਉਹਦੇ 'ਚ ਲੇਡੀਜ਼ ਵੀ ਨੇ, ਉਹਨਾਂ ਨੇ ਵੀ ਬੰਦਿਆਂ ਤੇ ਹਮਲਾ ਕੀਤਾ। ਬਾਕੀ ਪੰਜ ਛੇ ਜੈਂਟਸ ਨੇ, ਪਰ ਅੱਜ ਤੱਕ ਉਹਨਾਂ ਦੀ ਅਰੈਸਟ ਨਹੀਂ ਕੀਤੀ ਗਈ। ਪਰਚਾ ਦਰਜ ਹੋ ਗਿਆ, ਪਰ ਸਰਕਾਰ ਅਜੇ ਵੀ ਦੇਖ ਰਹੀ ਹੈ, ਕਿਉਂਕਿ ਜ਼ਿਆਦਾ ਪੁਲਿਸ ਨੇ ਪੈਸੇ ਲਏ ਨੇ, ਜਿਸ ਕਰਕੇ ਚੁੱਪ ਬੈਠੀ ਹੈ।
ਹੁਣ ਹੁਣ ਇਸ ਦੇ ਉੱਤੇ ਤੁਸੀਂ ਅਗਲੀ ਕਾਰਵਾਈ ਕੀ ਕੀਤੀ ਹੈ?
ਨਾਂ ਲੈ ਕੇ ਦੱਸੋ ਕਿਹੜੇ ਕਿਹੜੇ,
ਹੁਣ ਕੀ ਕਰ ਰਹੇ ਹੋ ਜਾਂ ਕੀ ਕਰਨ ਬਾਰੇ ਸੋਚਿਆ?
ਦੇਖੋ, ਅਜੇ ਸਾਨੂੰ ਪ੍ਰਸ਼ਾਸਨ ਨੇ ਭਰੋਸੇ 'ਚ ਲੈ ਰੱਖਿਆ ਕਿ ਤੁਹਾਨੂੰ ਬੜੀ ਜਲਦੀ ਉਹਨਾਂ ਦੀ ਅਸੀਂ ਅਰੈਸਟ ਵੀ ਕਰਾਂਗੇ, ਜੋ ਤੁਸੀਂ ਪੰਚਾਇਤੀ ਜ਼ਮੀਨ ਦੀ ਬੋਲੀ ਦਿੱਤੀ ਹੈ ਉਹਦਾ ਤੁਹਾਨੂੰ ਕਬਜ਼ਾ ਵੀ ਦੇਵਾਂਗੇ।
ਕਿਹੜੀ ਤਰੀਕ ਦੀ ਗੱਲ ਹੈ ਜੀ ਇਹ?
ਇਹ ਚਾਰ ਜੂਨ ਦੀ ਗੱਲ ਆ, ਚਾਰ ਜੂਨ ਨੂੰ ਬੋਲੀ ਹੋਈ ਸੀ, ਉਸ ਦਿਨ ਹੀ ਮਾਰਕੁੱਟ ਹੋਈ ਹੈ।
ਤੇ ਅੱਜ ਹਾਈ ਕੋਰਟ ਦੇ ਵਿੱਚ ਕੀ ਤੁਹਾਡਾ ਸੀਗਾ?
ਹਾਈ ਕੋਰਟ ਦੇ ਵਿੱਚ ਛੇ ਸੌ ਏਕੜ ਜ਼ਮੀਨ ਦੀ ਜੋ ਨਿਕਲੀ ਹੈ ਪਿੰਡ ਬਠੋਈ ਕਲਾਂ ਦੇ ਵਿੱਚ, ਉਹਦੇ ਅਠਾਨਵੇਂ ਅਠਾਨਵੇਂ ਏਕੜ ਜ਼ਮੀਨ ਦੀ ਬੋਲੀ ਹੋਈ ਸੀ। ਪੰਜ ਸੌ ਕਿੱਲੇ ਦੀ ਉਹਨਾਂ ਲੋਕਾਂ ਨੇ ਹਾਈ ਕੋਰਟ ਤੋਂ ਇੱਕ ਇੰਟਰਮ ਸਟੇ ਲਿੱਤੀ ਹੋਈ ਆ। ਉਹਨਾਂ ਨੇ ਐਫੀਡੇਵਿਟ ਫਾਈਲ ਕੀਤੇ ਨੇ ਕਿ ਸਾਡੀ ਮਾਲਕੀ ਹੈ। ਹਾਈ ਕੋਰਟ ਨੇ ਅੱਜ ਨੌ ਤਰੀਕ ਰੱਖੀ ਸੀ, ਉਹਨਾਂ ਨੇ ਆਪਣੇ ਐਫੀਡੇਵਿਟ ਦਿੱਤੇ ਨੇ ਕਿ ਇਹ ਅਸੀਂ ਮਾਲਕੀ ਹੈ, ਪਰ ਹਾਈ ਕੋਰਟ ਨੇ ਤੈਅ ਕਰਨਾ, ਕਿਉਂਕਿ ਉਹ ਫਤਿਹਗੜ੍ਹ ਸਾਹਿਬ ਕੋਰਟ ਚੋਂ ਵੀ ਹਾਰੇ ਨੇ, ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਵੀ, ਪੰਚਾਇਤ ਡਾਇਰੈਕਟਰ ਤੋਂ, ਹਰ ਜਗ੍ਹਾ ਤੋਂ ਕੇਸ ਹਾਰ ਚੁੱਕੇ ਨੇ। ਅੱਜ ਉਹਨਾਂ ਕੋਲੇ ਕੋਈ ਸਟੇ ਨਹੀਂ, ਕੋਈ ਉਹਨਾਂ ਕੋਲੇ ਡਿਗਰੀ ਨਹੀਂ, ਸਾਰੇ ਪਾਸੇ ਹਾਰ ਚੁੱਕੇ ਨੇ। ਆਉਣ ਵਾਲੇ ਬੜੀ ਥੋੜੇ ਸਮੇਂ ਦੇ ਵਿੱਚ ਉਸ ਦਾ ਪੰਜ ਸੌ ਕਿੱਲੇ ਦਾ ਵੀ ਨਿਪਟਾਰਾ ਹੋ ਜਾਵੇ।
ਇੱਕ ਵਾਰੀ ਦੁਬਾਰਾ ਦੱਸੋ, ਜੇ ਕਿਸੇ ਪਾਸੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਸੀਂ ਜੋ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ 'ਚ ਲਿਆ, ਅਸੀਂ ਸਿਰਫ ਇੱਕ ਹਫ਼ਤਾ ਇੰਤਜ਼ਾਰ ਕਰਾਂਗੇ। ਇੱਕ ਹਫ਼ਤੇ ਤੋਂ ਬਾਅਦ ਪਿੰਡ ਬਠੋਈ ਕਲਾਂ ਦੇ ਵਿੱਚ ਪੰਜਾਬ ਦੀਆਂ ਧਾਰਮਿਕ, ਸਮਾਜਿਕ, ਅੰਬੇਡਕਰ ਜਥੇਬੰਦੀਆਂ, ਗੁਰੂ ਰਵਿਦਾਸ ਕਮੇਟੀਆਂ, ਭਗਵਾਨ ਵਾਲਮੀਕ ਕਮੇਟੀਆਂ ਔਰ ਜਿੰਨੇ ਮੋਰਚੇ ਨੇ ਸਾਡੇ ਐਸਸੀ ਬੀਸੀ ਸਮਾਜ ਦੇ, ਉਹ ਪਿੰਡ ਬਠੋਈ ਕਲਾਂ ਦੇ ਵਿੱਚ ਇੱਕ ਦੋ ਦਿਨਾਂ 'ਚ ਡੇਟ ਦਾ ਐਲਾਨ ਕਰਾਂਗੇ। ਉੱਥੇ ਪਿੰਡ ਦੇ ਵਿੱਚ ਮੀਟਿੰਗ ਕਰਕੇ ਵੱਡੀ, ਉਹਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਹੋ ਸਕਿਆ ਸੀ ਪੰਜਾਬ ਬੰਦ ਦਾ ਪ੍ਰੋਗਰਾਮ ਵੀ ਉਲੀਕ ਸਕਦੇ।
ਆਖਰੀ ਸਵਾਲ, ਤੁਸੀਂ ਪਿੰਡ ਦੇ ਵਿੱਚ ਹੀ ਧਰਨਾ ਕਿਉਂ ਲਾਉਣ ਦਾ ਫੈਸਲਾ ਲਿਆ?
ਕਿਉਂਕਿ ਜਿੱਥੇ ਦਾ ਮਸਲਾ ਹੁੰਦਾ, ਕਿਉਂਕਿ ਧਰਨਾ ਲਾਉਣਾ ਉੱਥੇ ਚਾਹੀਦਾ। ਅਸੀਂ ਪਟਿਆਲੇ ਇੱਕ ਦਿਨ ਦਾ ਰੱਖਿਆ ਸੀ, ਕਿਉਂਕਿ ਇਹ ਮਜ਼ਦੂਰ ਲੋਕ ਨੇ, ਰੋਜ਼ ਧਰਨੇ ਤੇ ਨਹੀਂ ਬੈਠ ਸਕਦੇ, ਇਹਨਾਂ ਨੇ ਦਿਹਾੜੀ ਵੀ ਕਰਨੀ ਹੁੰਦੀ ਹੈ। ਦਿਨ 'ਚ ਪੰਜ ਸੱਤ ਬੈਠ ਜਾਂਦੇ ਨੇ, ਸਵੇਰੀ ਤੇ ਸ਼ਾਮ ਉੱਥੇ ਫੁੱਲ ਹਾਜ਼ਰੀ ਭਰਦੇ ਨੇ। ਇਸ ਕਰਕੇ ਅਸੀਂ ਪਿੰਡ ਦੇ ਵਿੱਚ ਰੱਖਿਆ। ਅਗਰ ਹੋ ਸਕਿਆ ਤਾਂ ਅਸੀਂ ਪਟਿਆਲੇ ਡੀਸੀ ਦਫ਼ਤਰ ਪੱਕਾ ਮੋਰਚਾ ਵੀ ਲਾ ਸਕਦੇ ਹਾਂ।
ਧੰਨਵਾਦ ਸਰ।
ਜੈ ਭੀਮ, ਜੈ ਭਾਰਤ। ਔਰ ਮੈਂ ਪਿਛਲੇ ਦੋ ਸਾਲ ਤੋਂ ਇਸ ਰਿਜ਼ਰਵੇਸ਼ਨ ਚੋਰ ਮੋਰਚੇ ਤੇ ਖੜਾ ਔਰ ਹਾਜ਼ਰੀ ਦੇ ਰਿਹਾ। ਮੈਂ ਦੇਖਿਆ ਕਿ ਸਰਕਾਰਾਂ ਜਿਹੜੀਆਂ ਨੇ ਉਹ ਇਸ ਐਸਸੀ ਸਮਾਜ ਬਾਰੇ ਕੁਝ ਨਹੀਂ ਸੋਚਦੀਆਂ। ਖਾਸ ਕਰਕੇ ਇਹ ਜਿਹੜਾ ਚੇਅਰਮੈਨ ਹੈ ਬਣਿਆ, ਐਸਸੀ ਸਮਾਜ ਵਾਸਤੇ ਭਲਾਈ ਵਾਸਤੇ ਹੀ ਬਣਿਆ, ਪਰ ਮੈਂ ਦੇਖਿਆ ਕਿ ਇਹ ਕਿਸੇ ਦੀ ਕੋਈ ਨਹੀਂ ਸੁਣਦਾ। ਇਹ ਇੱਕ ਪਿੱਠੂ ਆ ਜਿਹੜੀ ਜਨਰਲ ਸਮਾਜ ਦੀ ਪਿੱਠ ਤੇ ਖੜਾ ਵਾ ਔਰ ਜਿਹੜਾ ਐਸਸੀ ਆ ਸਮਾਜ ਉਹਦੀ ਹਿੱਕ ਤੇ ਚੜਿਆ। ਮੈਂ ਇਹ ਮੰਗ ਕਰਦਾ ਕਿ ਇਹ ਜਿਹੜਾ ਐਸਸੀ ਕਮਿਸ਼ਨ ਹੈ ਇਹ ਉਡਾ ਹੀ ਦੇਣਾ ਚਾਹੀਦਾ, ਕਿਉਂਕਿ ਇਹਦੇ ਤੋਂ ਬੀਸੀ ਨੂੰ, ਐਸਸੀ ਨੂੰ ਕਿਸੇ ਕਿਸਮ ਦੀ ਕੋਈ ਉਮੀਦ ਨਹੀਂ। ਮੈਂ ਇਹ ਸਾਰੇ ਐਸਸੀ ਬੀਸੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਐਸਸੀ ਕਮਿਸ਼ਨ ਤੇ ਜਾਣ ਦੀ ਕੋਈ ਜ਼ਰੂਰਤ ਨਹੀਂ। ਇੱਥੇ ਤੁਹਾਡਾ ਕੋਈ ਮਾਮਲਾ ਹੱਲ ਨਹੀਂ ਹੋਣਾ ਤੇ ਨਾ ਅੱਜ ਤੱਕ ਹੋਇਆ। ਮੈਂ ਦੋ ਸਾਲਾਂ ਤੋਂ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ, ਪਰ ਇੱਕ ਦਰਖਾਸਤ ਦਾ ਵੀ ਅੱਜ ਤੱਕ ਹੱਲ ਨਹੀਂ ਹੋਇਆ। ਇਸ ਕਰਕੇ ਮੈਂ ਅਪੀਲ ਕਰਦਾ, ਸਰਕਾਰ ਨੂੰ ਅਪੀਲ ਕਰਦਾ ਕਿ ਇਹੋ ਜਿਹੀ ਜਿਹੜੀ ਕਮਿਸ਼ਨ ਹੈ, ਐਸਸੀ ਕਮਿਸ਼ਨ ਹੈ, ਇੱਕ ਤਾਂ ਭੋਗ ਹੀ ਪਾ ਦੇਣਾ ਚਾਹੀਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਜੈ ਭਾਰਤ।
ਜਿਹੜਾ ਬਠੋਈ ਪਿੰਡ ਆ, ਇਹਦਾ ਪਹਿਲਾਂ ਵੀ ਬਾਈਕਾਟ ਹੋ ਚੁੱਕਾ ਇੱਕ ਵਾਰੀ ਜੀ, ਬੜਾ ਲੰਬਾ ਅਰਸਾ ਪਹਿਲਾਂ। ਜਿਹੜਾ ਸਾਡਾ ਕਿਸਾਨ ਤੇ ਮਜ਼ਦੂਰ ਦਾ ਏਕਤਾ, ਉਹਨੂੰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਨਰੇਗਾ ਵਰਕਰ ਫਰੰਟ, ਕੌਮੀ ਇਨਸਾਫ ਮੋਰਚਾ, ਅੱਤਿਆਚਾਰ ਅਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ, ਜੋ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਅਸੀਂ ਅੱਜ ਬੈਠੇ ਹਾਂ, ਸਾਡਾ ਏਕਾ ਹੀ ਹੈ ਵੀ ਸਾਡੀ ਕਿਸਾਨ ਮਜ਼ਦੂਰ ਦੀ ਜਿਹੜੀ ਏਕਤਾ ਬਰਕਰਾਰ ਰਹੇ, ਬਣੀ ਰਹੇ। ਪਰ ਇਹਦੇ ਨਾਲ ਨਾਲ ਜਿਹੜੇ ਕਾਨੂੰਨੀ ਹੱਕ ਨੇ ਇੱਕ ਬਟਾ ਤਿੰਨ ਸ਼ਾਮਲਾਟ ਜ਼ਮੀਨ ਦੇ, ਜੋ ਸੰਵਿਧਾਨ ਦੇ ਵਿੱਚ ਹੈ, ਕਾਨੂੰਨ ਦੇ ਵਿੱਚ ਹੈ, ਦਾਇਰੇ 'ਚ ਹੈ, ਉਹਨੂੰ ਹੱਕਾਂ ਨੂੰ ਮਿਲਣਾ ਜ਼ਰੂਰੀ ਹੈ। ਜੋ ਉੱਥੋਂ ਦੇ ਰਜਵਾੜੇ ਲੋਕਾਂ ਨੇ ਬਠੋਈ ਪਿੰਡ ਦੀ ਸੰਗਤ ਨੂੰ ਪਟਿਆਲੇ ਬੀਡੀਓ ਦਫ਼ਤਰ 'ਚ ਕੁੱਟਿਆ, ਮਾਰਿਆ, ਹਮਲਾ ਕੀਤਾ, ਉਹਦੇ ਉੱਤੇ ਜੋ ਅੱਜ ਹਾਈ ਕੋਰਟ ਨੇ ਬੜਾ ਸਖਤ ਸਟੈਂਡ ਲਿਆ। ਮਾਨਯੋਗ ਹਾਈ ਕੋਰਟ ਦਾ ਸਖਤ ਸਟੈਂਡ ਇਹ ਹੈ ਕਿ ਉਹਨਾਂ ਤੇ ਪਰਚਾ ਦਰਜ ਹੋਵੇ ਔਰ ਉਹਨਾਂ ਦੀ ਅਰੈਸਟ ਹੋਵੇ ਅਤੇ ਉਹ ਜਿਹੜੀ ਜ਼ਮੀਨ ਦੀ ਬੋਲੀ ਹੋਈ ਹੈ ਉਹ ਤੁਰੰਤ ਉਹਨਾਂ ਦੇ ਕਬਜ਼ੇ ਚੋਂ ਛੁਡਾ ਕੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਤੇ ਬੋਲੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਸੋ ਅੱਜ ਦੇ ਉੱਤੇ, ਅੱਜ ਦੇ ਦਿਨ ਦੇ ਉੱਤੇ ਜਿਹੜੀ ਇਸ ਪਿੰਡ ਦੇ ਸੰਗਤ ਦੀ, ਮੂਲ ਨਿਵਾਸੀਆਂ ਦੀ ਇਹ ਪ੍ਰਾਪਤੀ ਵੱਡੀ ਹੈ, ਕਾਨੂੰਨੀ ਜਿਹੜਾ ਛਤਰੀ ਮਿਲੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੌਮੀ ਇਨਸਾਫ ਮੋਰਚਾ ਅਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਸਮੂਹ ਦਲਿਤ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਜਿਹੜੇ ਮਾਨਵਤਾ ਦੇ ਹੱਕ ਦੀ ਜਥੇਬੰਦੀਆਂ ਕੰਮ ਕਰ ਰਹੀਆਂ, ਸਾਰੇ ਰਲ ਕੇ ਪਿੰਡ ਬਠੋਈ ਦੇ ਨਾਲ ਅਜੈਬ ਸਿੰਘ ਬਠੋਈ ਅਤੇ ਹੋਰ ਸਾਰੇ ਸਾਥੀ ਜਿਹੜੇ ਆਏ ਨੇ, ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਕਾਨੂੰਨੀ ਲੜਾਈ ਦੱਬ ਕੇ ਲੜੋ। ਸਾਡੇ ਵੀਰ ਵੀ ਆਏ ਨੇ, ਸਾਰੇ ਕਿਸਾਨ ਮਜ਼ਦੂਰ, ਰੱਜ ਕੇ ਲੜਾਈ ਲੜੋ, ਤਕੜੇ ਹੋ ਕੇ ਲੜਾਈ ਲੜੋ। ਲੜਾਈ ਲੜਨ ਵੇਲੇ ਹੀ ਪ੍ਰਾਪਤੀਆਂ ਹੁੰਦੀਆਂ ਨੇ, ਲੜਾਈਆਂ ਨਾਲ ਹੀ ਇਨਕਲਾਬ ਆਉਂਦਾ, ਲੜਾਈਆਂ ਜਿੱਤ ਜਿੱਤ ਪ੍ਰਾਪਤ ਕਰਦੀਆਂ ਨੇ। ਇੱਕ ਬਟਾ ਤਿੰਨ ਸ਼ਾਮਲਾਟ ਜ਼ਮੀਨ ਸਾਡਾ ਹੱਕ ਹੈ, ਉਹਨੂੰ ਕਦੇ ਛੱਡਣਾ ਨਹੀਂ। ਇਸ ਪਿੰਡ ਤੋਂ ਜਿਹੜੀ ਲੜਾਈ ਸ਼ੁਰੂ ਹੋਈ ਹੈ, ਸਾਰੇ ਪੰਜਾਬ 'ਚ ਲੜਾਈ ਗਈ ਹੈ। ਮੈਂ ਅੱਜ ਦੇ ਦਿਨ ਦੇ ਉੱਤੇ ਐਸਸੀ ਸਮਾਜ ਜਿਹੜਾ ਸਾਡਾ ਕਮਿਸ਼ਨ ਹੈ, ਉਹਦੇ ਜਿਹੜੇ ਚੇਅਰਮੈਨ ਨੇ ਸਰਦਾਰ ਜਸਵੀਰ ਸਿੰਘ ਗੜੀ, ਜਿਹੜੇ ਅੱਜ ਕੱਲ੍ਹ ਵਿਦੇਸ਼ 'ਚ ਗਏ ਹੋਏ ਨੇ, ਉਹਨਾਂ ਨੂੰ ਵੀ ਚਾਹੀਦਾ ਸੀ ਕਿ ਵਿਦੇਸ਼ ਜਾਣ ਤੋਂ ਪਹਿਲਾਂ ਇਸ ਪਿੰਡ 'ਚ ਗੇੜਾ ਮਾਰਦੇ, ਵਿਜ਼ਿਟ ਕਰਦੇ, ਸ਼ਾਸਨ ਪ੍ਰਸ਼ਾਸਨ ਨੂੰ ਬਿਠਾ ਕੇ ਉਹਦੀ ਡਿਊਟੀ ਲਾਉਂਦੇ, ਕਿਉਂਕਿ ਉਹ ਇੱਕ ਸੰਵਿਧਾਨਿਕ ਸੀਟ ਤੇ ਬੈਠੇ ਨੇ, ਉਹਨਾਂ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਅੱਜ ਜਿਹੜੇ ਹੋਰ ਮੈਂਬਰਸ ਨੇ ਉਹ ਵੀ ਨਹੀਂ ਕੋਈ ਆਇਆ, ਭਾਰਤ ਦਾ ਕਮਿਸ਼ਨ ਨਹੀਂ ਆਇਆ। ਸਾਨੂੰ ਸਮਾਜ ਨੂੰ ਆਪਣਾ ਪ੍ਰੈਸ਼ਰ ਗਰੁੱਪ ਬਣਾਉਣਾ ਚਾਹੀਦਾ। ਪ੍ਰੈਸ਼ਰ ਗਰੁੱਪ ਬਣਾਉਣ ਦੇ ਨਾਲ ਹੀ ਤੁਹਾਨੂੰ ਕੁਝ ਮਿਲ ਸਕਦਾ, ਇਕੱਲੇ ਇਕੱਲੇ ਰਹਿ ਕੇ ਕੱਖ ਨਹੀਂ ਮਿਲ ਸਕਦਾ। ਸੰਗਠਿਤ ਹੋ ਕੇ ਏਕੇ ਨਾਲ, ਜਿੱਦਾਂ ਤੁਸੀਂ ਅੱਜ ਸਾਰੇ ਬੈਠੇ ਹੋ, ਜਿੱਦਾਂ ਆਪਾਂ ਉਦੋਂ ਪਟਿਆਲੇ ਏਕਾ ਕਰਕੇ ਐਸਡੀਐਮ ਅੱਧਾ ਘੰਟਾ ਬੈਠਾ ਰਿਹਾ, ਪਰਚੇ ਵੀ ਦਰਜ ਹੋਏ ਨੇ ਅਤੇ ਮਾਨਯੋਗ ਜੋ ਹਾਈ ਕੋਰਟ ਦੇ ਆਦੇਸ਼ ਨੇ ਉਹਨਾਂ ਦੀ ਪਾਲਣਾ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਸਰਦਾਰ ਕੁੰਭੜਾ ਜੀ ਬੈਠੇ ਨੇ, ਇਹ ਬਾਊ ਜੀ ਬੈਠੇ ਨੇ, ਸਾਡੇ ਕਰਮ ਸਿੰਘ ਜੀ ਬੈਠੇ ਨੇ, ਹੋਰ ਸਾਰੇ ਸਾਥੀ ਬੈਠੇ ਨੇ। ਸਮੂਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੁਹਾਡੇ ਨਾਲ ਹੈ ਜੀ। ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕਮੀ ਹੋਵੇ, ਅੱਧੀ ਰਾਤ ਨੂੰ ਵੀ ਮੋਰਚਾ ਤੁਹਾਡੇ ਨਾਲ ਖੜਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾਹਲੋਂ ਸਾਹਿਬ, ਜਿਹੜੇ ਤੁਸੀਂ ਐਸਸੀ ਕਮਿਸ਼ਨ ਚੇਅਰਮੈਨ ਦੀ ਗੱਲ ਕਰੀ ਹੈ ਸੁਰਜੀਤ ਸਿੰਘ ਗੜੀ ਦੀ, ਉਹ ਜਦੋਂ ਇਹ ਕੁੰਭੜਾ ਸਾਹਿਬ ਜਾਂਦੇ ਆ ਜਾਂ ਤੁਸੀਂ ਕੋਈ ਹੋਰ ਬੰਦਾ ਜਾਂਦਾ ਹੈ, ਐਸਸੀ ਲੋਕ ਨੇ ਜਿਹੜੇ ਉਹਨਾਂ ਦੀਆਂ ਸ਼ਿਕਾਇਤਾਂ ਲੈ ਕੇ, ਤਾਂ ਉਹ ਸੁਣਦੇ ਹੀ ਨਹੀਂ ਹੈਗੇ। ਇੱਥੋਂ ਤੱਕ ਕਿ ਕੁੰਭੜਾ ਸਾਹਿਬ ਦੀ ਸਟੇਟਮੈਂਟ ਹੈ ਕਿ ਇਹਨਾਂ ਦੇ ਪਾਸ ਬਣਨੇ ਹੀ ਬੰਦ ਕਰਤੇ ਜੀ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜੀ ਕੁੰਭੜਾ ਸਾਹਿਬ ਨੇ ਆਪਣੇ ਜਿਹੜੇ ਹੋਰ ਕੇਸ ਸਾਰੇ ਰੱਖੇ ਸੀ ਸਮਾਜ ਦੇ ਚੇਅਰਮੈਨ ਸਾਹਿਬ ਕੋਲ, ਉਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਨੂੰ ਬਿਠਾ ਕੇ ਢੰਗ ਨਾਲ ਸੁਣ ਕੇ ਉਸ ਮਸਲੇ ਨੂੰ ਹੱਲ ਕਰਦਾ। ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੁੰਭੜਾ ਸਾਹਿਬ ਸਮਾਜ ਦੀ ਲੜਾਈ ਲੜ ਰਹੇ ਨੇ। ਜਿਹੜਾ ਸਮਾਜ ਦਾ ਲੀਡਰ ਹੁੰਦਾ ਉਹਨੇ ਸਮਾਜ ਦੀ ਗੱਲ ਕਰਨੀ ਹੁੰਦੀ ਹੈ। ਮੈਂ ਇਸ ਗੱਲ ਦੇ ਉੱਤੇ ਸਰਦਾਰ, ਮੈਂ ਕੈਮਰੇ ਤੇ ਬੋਲ ਰਿਹਾ, ਮੈਨੂੰ ਕੋਈ ਡਰ ਨਹੀਂ, ਨਾ ਮੈਂ ਉਹਦਾ ਕੋਈ ਲਿਆ, ਨਾ ਮੈਂ ਕੋਈ ਦਬਾਅ, ਨਾ ਮੈਂ ਉਹਦਾ ਕਦੇ ਵਰਕਰ ਰਿਹਾ। ਜਸਵੀਰ ਸਿੰਘ ਗੜੀ ਨੂੰ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਨੂੰ ਇਹ ਚਾਹੀਦਾ ਸੀ ਕਿ ਇਹਨਾਂ ਨੂੰ ਉਸ ਢੰਗ ਨਾਲ ਗੱਲ ਕਰਦਾ ਜਿਸ ਢੰਗ ਦੇ ਨਾਲ ਇੱਕ ਸਮਾਜ ਦਾ ਅਹੁਦੇਦਾਰ ਆਇਆ, ਲੀਡਰ ਆਇਆ, ਜ਼ਿੰਮੇਵਾਰ ਵਿਅਕਤੀ ਆਇਆ, ਉਹਨੇ ਕੀਤੀ ਨਹੀਂ। ਉਹਦੇ ਨਾਲ ਨਾਲ ਸਾਡੇ ਪੰਜਾਬ ਦੇ ਮਾਨਯੋਗ ਓਪੀ ਇੰਦਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਜਿਨ੍ਹਾਂ ਨੇ ਰਿਜ਼ਰਵੇਸ਼ਨ ਦੀ ਲੜਾਈ ਵੀ ਲੜੀ ਹੈ, ਜਿੱਦਣ ਉਹ ਗਏ ਉਹਨਾਂ ਨਾਲ ਵੀ ਲੜ ਪਿਆ। ਤਾਂ ਮੈਂ ਮਾਈਕ ਤੇ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ, ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਉਹਦੇ ਸਿਸੋਦੀਏ ਨੂੰ, ਉਹਦੇ ਤੁੱਕੀਆਂ ਤਿੱਕੀਆਂ ਚੌਕੀਆਂ ਨੂੰ, ਸਾਰਿਆਂ ਨੂੰ ਇੰਨੀ ਕੁ ਅਕਲ ਚਾਹੀਦੀ ਹੈ, ਜਿਹੜਾ ਬੰਦਾ ਤੁਸੀਂ ਸੀਟ ਤੇ ਬਿਠਾਇਆ ਉਹ ਲੋਕਾਂ ਨਾਲ ਕਿਸ ਢੰਗ ਨਾਲ ਗੱਲ ਕਰੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਮੈਂ ਅੰਤ ਦੇ ਵਿੱਚ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਹੜੀ ਝਾੜੂ ਵਾਲੀ ਪਾਰਟੀ ਰਾਜ ਕਰ ਰਹੀ ਹੈ, ਇਹ ਸਾਡੇ ਕਿਸੇ ਵੀ ਹਿੱਤ 'ਚ ਨਹੀਂ ਹੈਗੀ। ਲਾਲਾ ਕੇਜਰੀਵਾਲ ਸਾਡੇ ਹੱਕ ਦਾ ਨਹੀਂ ਹੈਗਾ। ਲਾਲਾ ਕੇਜਰੀਵਾਲ ਨੇ ਇੱਕ ਵੀ ਬੰਦਾ ਐਸਸੀ ਦਾ ਰਿਜ਼ਰਵ ਉੱਥੇ ਨਹੀਂ ਭੇਜਿਆ ਰਾਜ ਸਭਾ ਦੇ ਵਿੱਚ। ਆ ਜਿੰਨੇ ਚੇਅਰਮੈਨ ਲਾ ਰਿਹਾ, ਦੁੱਕੀ ਟਿੱਕੀ ਲਾ ਰਿਹਾ, ਸਾਰੇ ਲਾਲਾ ਕੇਜਰੀਵਾਲ ਦੀ ਸਹਿਮਤੀ ਨਾਲ ਲੱਗ ਰਹੇ ਨੇ। ਅੱਜ ਜੇ ਜਸਵੀਰ ਸਿੰਘ ਗੜੀ ਇਸ ਸੰਵਿਧਾਨਿਕ ਸੀਟ ਤੇ ਬੈਠਾ ਡਿਊ ਟੂ ਸਮਾਜ, ਉਹਨੂੰ ਚਾਹੀਦਾ ਕਿ ਸਮਾਜ ਦੇ ਜ਼ਿੰਮੇਵਾਰ ਅਹੁਦੇਦਾਰਾਂ ਲਈ, ਜ਼ਿੰਮੇਵਾਰ ਲੀਡਰਾਂ ਲਈ ਸਤਿਕਾਰ ਨਾਲ ਆਪਣੀ ਭਾਸ਼ਾ ਵਰਤੇ, ਪਿਆਰ ਨਾਲ ਬੋਲੇ, ਗੱਲ ਸੁਣੇ ਔਰ ਇਨਸਾਫ ਦੇਣ ਦੀ ਉਹਨੂੰ ਤਾਕਤ ਹੈ, ਉਹਨੂੰ ਦੇਣਾ ਚਾਹੀਦਾ। ਅੱਜ ਉਹਦੇ ਜਿਹੜੇ ਮੈਂਬਰਸ ਨੇ ਉਹ ਵੀ ਠੀਕ ਢੰਗ ਨਾਲ ਕੰਮ ਨਹੀਂ ਕਰ ਪਾ ਰਹੇ। ਐਸਸੀ ਕਮਿਸ਼ਨ ਸੁੱਤਾ ਹੋਇਆ, ਉਹਨਾਂ ਕੋਲ ਚਿੱਠੀਆਂ ਟਾਈਪ ਕਰਨ ਲਈ ਕਾਗਜ਼ ਨਹੀਂ ਹੈਗੇ, ਸਟਾਫ ਨਹੀਂ ਹੈਗਾ, ਚਿੱਠੀ ਨਹੀਂ ਜਾ ਰਹੀ, ਚਿੱਠੀਆਂ ਗੁਮਾ ਦਿੱਤੀਆਂ ਜਾਂਦੀਆਂ ਨੇ। ਇਹ ਐਸਸੀ ਕਮਿਸ਼ਨ ਪੰਜਾਬ ਦਾ ਅਸੀਂ ਘੋਰ ਜਿਹੜਾ ਉਰੇ ਨਿੰਦਾ ਪ੍ਰਸਤਾਵ ਪਾਸ ਕਰਦੇ ਹਾਂ। ਜਸਵੀਰ ਸਿੰਘ ਗੜੀ ਨੂੰ ਚਾਹੀਦਾ ਜਾਂ ਤੂੰ ਬਾਬਾ ਸਾਹਿਬ ਦੀ ਗੱਲ ਕਰ ਲੈ ਜਾਂ ਫਿਰ ਲਾਲੇ ਕੇਜਰੀਵਾਲ ਦੀ ਗੱਲ ਕਰ ਲੈ, ਦੋ ਗੱਲਾਂ ਇਕੱਠੀਆਂ ਨਹੀਂ ਹੋ ਸਕਦੀਆਂ, ਇੱਕ ਹੋਊਗੀ, ਜਾਂ ਅੰਬੇਡਕਰ ਦੀ ਕਰੋ ਜਾਂ ਫਿਰ ਭਾਈ ਕੇਜਰੀਵਾਲ ਦੀ ਕਰ ਲੈ। ਤੈਨੂੰ ਅਹੁਦਾ ਕੇਜਰੀਵਾਲ ਨੇ ਦਿੱਤਾ, ਨਾ ਕਿ ਅੰਬੇਡਕਰ ਨੇ ਦਿੱਤਾ। ਮੈਂ ਸਿੱਧੀ ਗੱਲ ਕਰਦਾ, ਇਹ ਕੇਜਰੀਵਾਲ ਦੀ ਬਦੌਲਤ ਉਹਨੂੰ ਅਹੁਦਾ ਮਿਲਿਆ, ਭਾਈ ਉਹ ਗੁਣਗਾਨ ਤਾਂ ਕੇਜਰੀਵਾਲ ਦਾ ਹੀ ਕਰੂਗਾ। ਇਸ ਕਰਕੇ ਉਹ ਗਲਤ ਹੈ, ਉਹਨੂੰ ਆਪਣਾ ਕਾਰਜਸ਼ੈਲੀ ਸੁਧਾਰਨੀ ਚਾਹੀਦੀ ਸੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਨਹੀਂ ਕਰਦੇ, ਉਹ ਕੇਜਰੀਵਾਲ ਦੀ ਗੱਲ ਕਰਦੇ।
ਨਹੀਂ, ਡਾਕਟਰ ਅੰਬੇਡਕਰ ਤਾਂ ਤਾਂ ਗੱਲ ਕਰੂਗਾ ਜੇ ਡਾਕਟਰ ਅੰਬੇਡਕਰ ਦੀ ਕਲਮ ਨਾਲ ਉੱਥੇ ਬੈਠਾ ਹੋਵੇ। ਉੱਥੇ ਉਹ ਗਿਆ ਕੇਜਰੀਵਾਲ ਦੀ ਕਿਰਪਾ ਨਾਲ, ਕਿਉਂਕਿ ਸਰਕਾਰ ਉਹਦੀ ਹੈ, ਲਾਲਾ ਜੀ ਦੀ ਹੈ। ਜਿੱਦਣ ਸਾਡੀ ਸਰਕਾਰ ਆਈ, ਇਹ ਮੁੱਖ ਮੰਤਰੀ ਬਣਾ ਲਾਂਗੇ ਆਪਣਾ। ਉਹ ਬੰਦਾ ਮੁੱਖ ਮੰਤਰੀ ਲੈਵਲ ਦਾ ਸੀ, ਉੱਥੋਂ ਭਟਕ ਗਿਆ, ਉਹ ਰੁਕ ਗਿਆ। ਰੁਕ ਕੇ ਉਹਨੇ ਰਾਹ ਹੋਰ ਬਦਲ ਕੇ ਉਹ ਭਾਰਤ ਸਰਕਾਰ ਦੀ ਜਿਹੜੀ ਇੱਕ ਆਰਐਸਐਸ ਦੀ ਇੱਕ ਏਜੰਸੀ ਹੈ, ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ, ਉਹਦਾ ਮੈਂਬਰ ਬਣ ਗਿਆ, ਬਣ ਕੇ ਚੇਅਰਮੈਨ ਬਣ ਗਿਆ। ਚੇਅਰਮੈਨ ਬਣ ਕੇ ਕੰਮ ਤਾਂ ਉਹਨਾਂ ਦੀ ਕਰੂਗਾ।